ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਕੋਸ਼ਿਸ਼ ਕਰਦੇ ਹਾਂ ਤੁਹਾਡੇ ਨਾਲ ਨਿਤ ਨਵੀਂ ਜਾਣਕਾਰੀ ਸਾਂਝੀ ਕਰਨ ਦੀ। ਜਦੋਂ ਅਸੀਂ ਇਹ ਐਪੀਸੋਡ ਬਣਾਉਣ ਵਾਸਤੇ, ਕੁਝ ਬੋਲਣ ਵਾਸਤੇ, ਤੁਹਾਡੇ ਨਾਲ ਸਾਂਝ ਪਾਉਣ ਦਾ ਯਤਨ ਕਰਨ ਵਾਸਤੇ ਸ਼ੁਰੂ ਕਰਨ ਲੱਗੇ ਸਾਂ, ਤੇ ਦਿਮਾਗ ਦੇ ਵਿੱਚ ਪੰਜਾਬ ਦੇ ਭਵਿੱਖ ਦੀ ਤਸਵੀਰ ਸੀ, ਜਿਹੜੀ ਜਿਹੜੀ ਚਕਾਚੌਂਧ ਵਾਲੀ ਤਸਵੀਰ ਕਹਿ ਸਕਦੇ ਹਾਂ। ਜਦੋਂ ਪੰਜਾਬ ਦੇ ਮਾਪੇ ਆਪਣੇ ਭਵਿੱਖ ਦਾ, ਬੱਚਿਆਂ ਦੇ ਭਵਿੱਖ ਦਾ ਕੁਝ ਸੋਚਦੇ ਨੇ, ਤਾਂ ਸਾਨੂੰ ਪੰਜਾਬ ਦੇ ਵਿੱਚੋਂ ਪ੍ਰਵਾਸ ਕਰ ਗਏ ਉਹਨਾਂ ਬੱਚਿਆਂ ਦੀਆਂ ਵੱਖ-ਵੱਖ ਤਸਵੀਰਾਂ ਤੇ ਵੀਡੀਓਜ਼ ਨੇ ਜਿਹੜੀਆਂ ਉਹ ਸਾਡੇ ਸਾਹਮਣੇ ਆਣ ਕੇ ਖੜੀਆਂ ਹੋ ਜਾਂਦੀਆਂ ਨੇ। ਜਦੋਂ ਵੱਖ-ਵੱਖ ਦੇਸ਼ਾਂ ਵਿੱਚ ਗਏ ਬੱਚਿਆਂ ਦੀ ਨਿੱਜੀ ਜ਼ਿੰਦਗੀ ਨੂੰ ਵੇਖਦੇ ਹਾਂ, ਉੱਥੇ ਸੰਘਰਸ਼ ਨੂੰ ਵੇਖਦੇ ਹਾਂ, ਤਾਂ ਸਾਨੂੰ ਉੱਥੋਂ ਦੀ ਜਾਣਕਾਰੀ ਪ੍ਰਾਪਤ ਕਰਨ ਵਾਸਤੇ ਉਤਸੁਕਤਾ ਜਿਹੜੀ ਉਹ ਵੱਧ ਜਾਂਦੀ ਹੈ। ਮੇਰੇ ਨਾਲ ਨੇ ਸਰਦਾਰ ਤਰਲੋਚਨ ਸਿੰਘ ਭਮੱਦੀ, ਉੱਘੇ ਵਿਦਵਾਨ ਨੇ, ਵਿਦੇਸ਼ਾਂ ਦੇ ਵਿੱਚ ਘੁੰਮਦੇ ਰਹਿੰਦੇ ਆ। ਉਹਨਾਂ ਪਾਸੋਂ ਜਾਣਨ ਦਾ ਯਤਨ ਕਰੀਏ। ਜੀ ਭਮੱਦੀ ਸਾਹਿਬ, ਸਵਾਗਤ।
ਬਹੁਤ ਬਹੁਤ ਧੰਨਵਾਦ ਕੁਲਦੀਪ ਸਿੰਘ।
ਮੈਂ ਇਕੱਲੇ caneda ਦੀ ਗੱਲ ਕਰਾਂ, caneda ਦੇ ਵਿੱਚ ਜਿਸ ਤਰ੍ਹਾਂ ਦੀਆਂ ਖਬਰਾਂ ਇਸ ਵੇਲੇ ਸਾਡੇ ਕੋਲ ਆ ਰਹੀਆਂ ਨੇ, ਪੰਜਾਬ ਦੇ ਮਾਪੇ ਤੇ ਪੰਜਾਬ ਦੇ ਬੱਚੇ, ਜਿਹੜੀ ਤਸਵੀਰ ਪੰਜ ਸਾਲ ਪਹਿਲਾਂ ਸੀ ਉਹ ਅੱਜ ਨਹੀਂ ਨਜ਼ਰ ਆਉਂਦੀ। ਅੱਜ ਜਦੋਂ ਬੀਬੀਸੀ ਚੈਨਲ ਵਰਗੇ ਵੱਡੇ ਅਖਬਾਰ ਤੇ ਵੱਡੇ ਚੈਨਲ ਜਦੋਂ ਇਸ ਤਰਾਸਦੀ ਨੂੰ ਦੁਖਦ ਰੂਪ 'ਚ ਪੇਸ਼ ਕਰਦੇ ਨੇ, ਪੰਜਾਬ ਦੇ ਮਾਪਿਆਂ ਨੂੰ ਉੱਥੇ ਗਏ ਬੱਚੇ ਸੰਘਰਸ਼ ਕਰਦੇ, ਸ਼ਿਫਟਾਂ ਲਾਉਂਦੇ ਜਦੋਂ ਤੇ ਉਹਨਾਂ ਦੇ ਰਸਤੇ ਬੰਦ ਹੋਣ ਦੀਆਂ ਖਬਰਾਂ ਸੁਣਦੇ ਨੇ, ਤੇ ਉਹ ਪੰਜਾਬ ਵਸਦੇ ਆਪਣੇ ਮਾਪਿਆਂ ਨੂੰ ਇਹ ਗੱਲ ਕਹਿੰਦੇ ਨਜ਼ਰ ਆਉਂਦੇ ਨੇ ਕਿ ਪਾਪਾ ਮੈਨੂੰ ਮੈਂ ਬਿਲਕੁਲ ਠੀਕ ਹਾਂ, ਪਰ ਮੇਰਾ ਤੁਹਾਨੂੰ ਜੱਫੀ ਪਾ ਕੇ ਘੁੱਟ ਕੇ ਰੋਣ ਨੂੰ ਦਿਲ ਕਰਦਾ ਹੈ। ਜਦੋਂ ਅਸੀਂ ਇਹਨਾਂ ਬੱਚਿਆਂ ਦੀ ਇਹ ਗੱਲ ਸੁਣਦੇ ਹਾਂ ਤਾਂ ਸਾਡੇ ਸਾਹਮਣੇ ਬਹੁਤ ਸਾਰੇ ਸਵਾਲ ਨੇ ਜਿਹੜੇ ਖੜੇ ਹੁੰਦੇ ਨੇ, ਤੇ ਅਸੀਂ ਤੁਹਾਡੇ ਤੋਂ ਜਾਣਨ ਦਾ ਯਤਨ ਕਰੀਏ ਕਿ ਸੱਚਮੁੱਚ caneda ਦੀ ਧਰਤੀ ਜਿਸ ਤਰੀਕੇ ਨਾਲ ਪ੍ਰਵਾਸ ਕਰਕੇ ਸੁਪਨੇ ਲੈ ਕੇ ਬੱਚੇ ਗਏ ਸੀ ਜਾਂ ਇੱਧਰੋਂ ਪੇਰੈਂਟਸ ਨੇ ਸੁਪਨੇ ਲਏ ਸੀ, ਕਿ ਸੱਚਮੁੱਚ ਇਦਾਂ ਦੀ ਹੈ ਜਾਂ ਹਾਲਾਤ ਅਸਲੀਅਤ ਵਿੱਚ ਕੁਝ ਹੋਰ ਤਰ੍ਹਾਂ ਦੇ ਨੇ? ਕਿਉਂਕਿ ਮੀਡੀਆ ਦਾ ਯੁੱਗ ਹੈ, ਹਾਲਾਤ ਅੰਦਰਲੇ ਹੋਰ ਹੁੰਦੇ ਨੇ, ਬਾਹਰ ਹੋਰ ਹੁੰਦੇ ਨੇ। ਕੀ ਸੱਚਮੁੱਚ ਡਰਾਵਣੇ ਹਾਲਾਤ ਨੇ? ਤੁਹਾਡੇ ਤੋਂ ਜਾਣਨ ਦਾ ਯਤਨ।
ਸਰਦਾਰ ਕੁਲਦੀਪ ਸਿੰਘ ਬਰਮਾਲੀਪੁਰ ਜੀ ਤੇ Awaaz E Khalak ਦੇਖ ਰਹੇ ਸਾਰੇ ਦਰਸ਼ਕੋ, ਜਿੱਥੋਂ ਤੱਕ caneda ਦੇ ਦੇਸ਼ ਨੂੰ ਤੇ ਉੱਥੋਂ ਦੇ ਜਿਹੜੇ ਵਸਨੀਕ ਨੇ ਤੇ ਸਾਡੇ ਜਿਹੜੇ ਉੱਥੇ ਸਟੂਡੈਂਟ ਬੱਚੇ ਪੜ੍ਹਨ ਵਾਸਤੇ ਗਏ ਨੇ, ਇਹਦਾ ਜਦੋਂ ਮੈਂ ਆਪਣੇ ਮਨ ਅੰਦਰ ਅਧਿਐਨ ਕਰਦਾ, ਬਹੁਤ ਸਾਰੇ ਮੁਲਕਾਂ ਵਿੱਚ ਜਾਣ ਦਾ ਮੈਨੂੰ ਮੌਕਾ ਮਿਲਿਆ ਤੇ ਮੈਂ ਉਹਨਾਂ ਮੁਲਕਾਂ ਵਿੱਚੋਂ ਮੰਨਦਾ ਸੀ ਵੀ caneda ਜਿਹੜਾ ਉਹ ਇਮੀਗ੍ਰਾਂਟਸ ਵਾਸਤੇ ਬਹੁਤ ਵਧੀਆ ਮੁਲਕ ਆ।
ਤੇ ਸਾਡੇ ਬੱਚੇ ਵੀ ਭਾਵੇਂ ਦੂਜੇ ਮੁਲਕਾਂ 'ਚ ਪੜ੍ਹਨ ਵਾਸਤੇ ਗਏ ਤੇ caneda ਵਿੱਚ ਸਭ ਤੋਂ ਵੱਡੀ ਤਾਦਾਦ ਵਿੱਚ ਉਹ ਬੱਚੇ ਗਏ। ਇਹ ਵੀ ਮੈਂ ਗੱਲ ਮਾਣ ਨਾਲ ਕਹਿ ਸਕਦਾ ਤੇ ਭਰੋਸੇ ਨਾਲ ਕਹਿ ਸਕਦਾ ਵੀ ਜਿਹੜੇ ਬੱਚੇ caneda ਗਏ ਨੇ ਉਹ ਬਹੁਤ ਕਿਸਮਤ ਵਾਲੇ ਨੇ। ਕਾਰਨ ਕੀ ਹੈ ਵੀ ਜੇ ਉਹ ਸਹੀ ਤਰੀਕੇ ਨਾਲ ਪੜ੍ਹਾਈ ਕਰਕੇ, ਐਜੂਕੇਸ਼ਨ ਲੈ ਕੇ ਤੇ ਫਿਰ ਵਧੀਆ ਆਈਲੈਟਸ ਵਿੱਚੋਂ ਬੈਂਡ ਲੈਣ ਤੋਂ ਪਹਿਲਾਂ ਪਹਿਲਾਂ ਉਹ ਕੁਝ ਸਕਿੱਲ ਹਾਸਲ ਕਰਦੇ ਨੇ, ਕਿਸੇ ਕੰਮ ਵਿੱਚ ਮਾਹਰ ਬਣਦੇ ਨੇ, ਤੇ ਫਿਰ ਉਹਨਾਂ ਲਈ ਪੀ ਆਰ ਬਣ ਜਾਣਾ ਕੋਈ ਬਹੁਤੀ ਔਖੀ ਗੱਲ ਨਹੀਂ। ਹਾਂ, ਹੋ ਹੱਲਾ ਸਾਡਾ ਜਿਵੇਂ ਪੰਜਾਬੀਆਂ ਦਾ ਸੁਭਾਅ ਹੈ, ਜਿੱਧਰ ਨੂੰ ਚੱਲਣਾ ਅਸੀਂ, ਜਾਂ ਇੱਕਦਮ ਇੰਨੇ ਉਲਾਰ ਹੋ ਜਾਣਾ ਵੀ ਉਸ ਤੋਂ ਉਹਦੇ ਵਿਰੋਧ ਵਿੱਚ ਕੋਈ ਗੱਲ ਹੀ ਨਹੀਂ ਸੁਣਨੀ, ਤੇ ਜਾਂ ਜਦੋਂ ਵਿਰੋਧ ਕਰਨਾ ਫਿਰ ਉਹਦੇ ਹੱਕ ਵਾਲੀ ਗੱਲ ਕੋਈ ਨਹੀਂ ਕਰਨੀ। ਇਹ ਸਾਡੇ ਸੁਭਾਅ ਦਾ ਇੱਕ ਹਿੱਸਾ। caneda ਵਿੱਚ ਜਿਹੜੇ ਬੱਚੇ ਪੜ੍ਹਨ ਚਲੇ ਗਏ ਉਹਨਾਂ ਵਾਸਤੇ ਮੈਂ ਸਮਝਦਾ ਵੀ ਕੋਈ ਖਤਰੇ ਦੀ ਗੱਲ ਮੈਨੂੰ ਨਹੀਂ ਲੱਗਦੀ, ਬਸ਼ਰਤੇ ਉਹ ਬੱਚੇ ਸਿੰਸੀਅਰ ਹੋਣ, ਉਹ ਬੱਚੇ ਬਹੁਤ ਸੀਰੀਅਸ ਰਹਿਣ ਆਪਣੇ ਕਿੱਤੇ ਪ੍ਰਤੀ, ਆਪਣੀ ਪੜ੍ਹਾਈ ਪ੍ਰਤੀ, ਤੇ ਜਿਸ ਦੇਸ਼ ਵਿੱਚ ਉਹ ਗਏ ਨੇ ਬੜੇ ਜ਼ਿੰਮੇਵਾਰ ਬਣ ਕੇ ਜੋ ਬੱਚੇ ਰਹਿਣਗੇ ਤੇ ਉਹਨਾਂ ਦੇ ਭਵਿੱਖ ਵਾਸਤੇ ਕੋਈ ਖਤਰਾ ਨਹੀਂ। caneda ਬਹੁਤ ਵੱਡਾ ਮੁਲਕ ਆ, ਉੱਥੇ ਮੈਨ ਪਾਵਰ ਦੀ ਲੋੜ ਆ। ਭਾਵੇਂ ਮਸ਼ੀਨੀ ਯੁੱਗ ਵਿੱਚ ਜਾਂ ਕੰਪਿਊਟਰ ਯੁੱਗ ਵਿੱਚ ਮੈਨ ਪਾਵਰ ਦਿਨੋਂ ਦਿਨ ਘਟਦੀ ਜਾ ਰਹੀ ਹੈ, ਹਿੰਦੁਸਤਾਨ ਵਿੱਚ ਵੀ ਘਟਦੀ ਜਾ ਰਹੀ ਹੈ। ਦਫ਼ਤਰਾਂ ਵਿੱਚ ਕੰਮ ਬੰਦੇ ਘੱਟ ਕਰਦੇ ਨੇ, ਕੰਪਿਊਟਰ ਜ਼ਿਆਦਾ ਕਰਦੇ ਨੇ। ਪਰ ਏਡੇ ਵੱਡੇ ਮੁਲਕ ਵਿੱਚ, ਜਿੱਡਾ ਵੱਡਾ ਉਹ ਮੁਲਕ ਆ, ਉੱਥੇ ਬੰਦਿਆਂ ਦੀ ਲੋੜ ਬਿਲਕੁਲ ਹੈਗੀ ਤੇ ਹਾਲੇ ਭਵਿੱਖ ਵਿੱਚ ਵੀ ਰਹੂਗੀ। ਲੇਕਿਨ ਗੱਲ ਇਹ ਧਿਆਨ ਮੰਗਦੀ ਆ ਵੀ ਬੱਚੇ ਜਿਹੜੇ ਗਏ ਨੇ ਉਹ ਆਪਣੇ ਭਵਿੱਖ ਪ੍ਰਤੀ ਕਿੰਨੇ ਕੁ ਜ਼ਿੰਮੇਵਾਰ ਨੇ, ਆਪਣੇ ਭਵਿੱਖ ਨੂੰ ਚੰਗਾ ਬਣਾਉਣ ਲਈ ਉਹ ਕਿੰਨੇ ਕੁ ਸੀਰੀਅਸ ਨੇ। ਤੇ ਜੋ ਸੀਰੀਅਸ ਹੋ ਕੇ ਆਪਣੀ ਪੜ੍ਹਾਈ ਪੂਰੀ ਕਰਨਗੇ ਤੇ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਵਾਸਤੇ ਕੋਈ ਦਿੱਕਤ ਆ, ਕਿਉਂਕਿ ਜਿਹੜੇ ਬੱਚੇ ਮਿਹਨਤੀ ਨੇ ਤੇ ਕੰਮ, ਹਾਂ ਠੀਕ ਆ ਵੀ ਵੀਹ ਘੰਟੇ ਉਹਨਾਂ ਨੂੰ ਮਿਲਦਾ, ਉਹਨਾਂ ਨੂੰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਐਸਾ ਲੱਗੂਗਾ ਵੀ ਕਿ ਕੰਮ ਵੀਹ ਘੰਟੇ ਤੋਂ ਜ਼ਿਆਦਾ ਉਹਨਾਂ ਨੂੰ ਮਿਲਣ ਲੱਗਣ ਲਈ ਮੈਂ ਪੂਰਾ ਆਸ ਮੰਨਦਾ। ਕਿਉਂਕਿ ਜਿਹੜੇ ਇਹ ਹਾਲਾਤ ਇਸ ਕਰਕੇ ਵੀ ਬਣੇ, ਹਰ ਮਾਪੇ ਦਾ ਜੀਅ ਕਰਦਾ ਵੀ ਮੈਂ ਆਪਣੇ ਬੱਚੇ ਨੂੰ ਮਿਲਾਂ, ਹਰ ਮਾਂ ਚਾਹੁੰਦੀ ਆ ਮੈਂ ਆਪਣੇ ਪੁੱਤਰ ਤੇ ਧੀ ਨੂੰ ਮਿਲਾਂ, ਹਰ ਬਾਪ ਚਾਹੁੰਦਾ। ਪਰ ਉੱਥੇ ਜਾ ਕੇ ਜਿਸ ਤਰੀਕੇ ਨਾਲ ਅਸੀਂ ਮਿਲ ਕੇ ਮੁੜਨਾ ਸੀ, ਅਸੀਂ ਮਿਲ ਕੇ ਮੁੜਨ ਦੀ ਥਾਂ ਤੇ ਕੁਝ ਐਸੇ ਤਰੀਕਿਆਂ ਦੀ ਢੂੰਡ ਕਰਨ ਲੱਗ ਪਏ ਵੀ ਇੱਥੋਂ ਮੁੜਿਆ ਨਾ ਜਾਵੇ। ਹਰ ਬੰਦੇ ਦਾ ਜੀਅ ਕਰਦਾ ਵੀ ਉਹ caneda ਵਰਗੇ ਮੁਲਕ ਵਿੱਚ ਰਵੇ, ਉਹਨੂੰ ਲੱਗਦਾ ਵੀ ਮੈਂ caneda ਆ ਗਿਆ ਤੇ ਬਸ ਹੁਣ ਇਹ ਤੋਂ ਵੱਡਾ ਸਵਰਗ ਕੋਈ ਨਹੀਂ। ਹਾਂ, ਹੈ ਸਵਰਗ, ਲੇਕਿਨ ਬਹੁਤ ਵੱਡੀ ਮਿਹਨਤ। caneda ਵਿੱਚ ਸੈੱਟ ਹੋਣ ਲਈ ਜੋ ਮੈਂ ਅਨੁਭਵ ਕਰਦਾ, ਮੈਂ ਉੱਨੀ ਸੌ ਛਿਆਨਵੇਂ ਵਿੱਚ ਪਹਿਲੀ ਵਾਰੀ caneda ਗਿਆ ਸੀ, ਜੋ ਮੈਂ ਅਨੁਭਵ ਕਰਦਾ ਉਹ ਇਹ ਹੈ ਵੀ ਬੰਦੇ ਨੂੰ ਸੈੱਟ ਹੋਣ ਲਈ ਘੱਟੋ ਘੱਟ ਦਸ ਸਾਲ ਲੱਗ ਜਾਂਦੇ ਨੇ।
ਆਮ ਜਨ ਸਧਾਰਨ ਬੰਦਿਆਂ ਲਈ। ਕੋਈ ਰੇਅਰ ਚਾਂਸ ਨੇ ਜਿਹੜੇ ਬੰਦੇ ਬਹੁਤੇ ਕਿਸਮਤ ਵਾਲੇ ਹੁੰਦੇ ਨੇ ਜਾਂ ਕਿਸੇ ਦਾ ਕੋਈ ਦਾਅ ਲੱਗ ਜਾਣਾ, ਉਹ ਇੱਕ ਵੱਖਰੀ ਗੱਲ ਆ। ਲੇਕਿਨ ਦਸ ਸਾਲ ਤੋਂ ਬਾਅਦ ਬੰਦੇ ਨੂੰ ਲੱਗਦਾ ਵੀ ਹੁਣ ਮੇਰੀ ਮਿਹਨਤ ਨੂੰ ਫਲ ਲੱਗਣਾ ਸ਼ੁਰੂ ਹੋ ਗਿਆ। ਤੇ ਮੈਂ ਉਹਨਾਂ ਬੱਚਿਆਂ ਨੂੰ ਜਿਹੜੇ ਉੱਥੇ ਪੜ੍ਹਨ ਗਏ ਨੇ, ਉਹਨਾਂ ਦੀ ਉਦਾਸੀ ਜਾਂ ਮੀਡੀਆ ਵਿੱਚੋਂ ਆਈਆਂ ਖਬਰਾਂ ਉਹਨਾਂ ਨੂੰ ਉਦਾਸ ਕਰਦੀਆਂ ਨੇ, ਗੱਲ ਸਮਝ ਵਿੱਚ ਆਉਂਦੀ ਆ। ਲੇਕਿਨ ਮੈਂ ਭਰੋਸੇ ਨਾਲ ਇਹ ਗੱਲ ਕਹੂੰਗਾ ਵੀ ਉਦਾਸ ਹੋਣ ਦੀ ਲੋੜ ਨਹੀਂ। ਤੁਸੀਂ ਆਪਣੀ ਪੜ੍ਹਾਈ ਪ੍ਰਤੀ ਸੀਰੀਅਸ ਹੋਵੋ, ਬਹੁਤ ਧਿਆਨ ਦੇ ਕੇ ਆਪਣੀ ਪੜ੍ਹਾਈ ਪੂਰੀ ਕਰੋ ਤਾਂ ਕਿ ਤੁਸੀਂ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਕੋਈ ਸਕਿੱਲ ਲੈ ਸਕੋ, ਕਿਸੇ ਵੀ ਕੰਮ ਵਿੱਚ ਸਕਿੱਲ ਲਓ। ਜਿਹੜੀ ਵਾਈਟ ਕਾਲਰ ਜੋਬ ਆ, ਆਮ ਤੌਰ 'ਤੇ ਅਸੀਂ ਇਹਦੇ ਚਾਹਵਾਨ ਹੁੰਦੇ ਹਾਂ ਵੀ ਬੜੇ ਆਰਾਮ ਨਾਲ ਅਸੀਂ ਬੈਠੀਏ, ਲੇਕਿਨ caneda ਵਿੱਚ ਜਿੰਨੇ ਬੰਦੇ ਸਕਿੱਲ ਪ੍ਰਾਪਤ ਕਰਦੇ ਨੇ ਕਿਸੇ ਵੀ ਖੇਤਰ ਵਿੱਚ, ਉਹ ਵਾਈਟ ਕਾਲਰ ਜੋਬ ਨਾਲੋਂ, ਦਫ਼ਤਰੀ ਜੋਬ ਨਾਲੋਂ ਉਹ ਕਿਤੇ ਜ਼ਿਆਦਾ ਤਰੱਕੀ ਕਰਦੇ ਨੇ ਅਤੇ ਉਹਨਾਂ ਦੀ ਤਰੱਕੀ ਦੇ ਜਿਹੜੇ ਚਾਂਸਿਸ ਹੁੰਦੇ ਨੇ, ਮੌਕੇ ਜਿਹੜੇ ਹੁੰਦੇ ਨੇ, ਉਹ ਬਹੁਤ ਜ਼ਿਆਦਾ ਹੁੰਦੇ ਨੇ। ਅਤੇ ਇਸ ਕਰਕੇ ਉਦਾਸ ਹੋਣ ਦੀ ਲੋੜ ਨਹੀਂ। ਅਤੇ ਮੈਂ ਇੱਥੇ ਜਿਹੜੇ ਮਾਪੇ ਨੇ ਉਹਨਾਂ ਨੂੰ ਵੀ ਕਹੂੰਗਾ ਕਿ ਉਹ ਆਪਣੇ ਬੱਚਿਆਂ ਨੂੰ ਉਤਸ਼ਾਹਿਤ ਕਰਨ ਵੀ ਬੇਟਾ ਤੂੰ ਪੜ੍ਹਾਈ ਕਰ, ਪਿੱਛੇ ਦੀ ਚਿੰਤਾ ਨਾ ਕਰ, ਪੜ੍ਹਾਈ ਕਰਕੇ ਤੂੰ ਜੋ ਵੀ ਰਿਕੁਆਇਰਮੈਂਟਸ ਨੇ caneda ਦੇ ਇਮੀਗ੍ਰਾਂਟਸ ਵਿਭਾਗ ਦੀਆਂ ਉਹ ਪੂਰੀਆਂ ਕਰ। ਅਤੇ caneda ਵਿੱਚ ਹਾਂ ਉਹਨਾਂ ਲਈ ਰਿਸਕ ਜ਼ਰੂਰ ਆ ਜਿਹੜੇ ਕਿਸੇ ਨਾ ਕਿਸੇ ਗਲਤ ਕੰਮ ਵਿੱਚ ਫਸ ਜਾਂਦੇ ਨੇ, ਚਾਹੇ ਉਹ ਜਵਾਨੀ ਦੇ ਜੋਸ਼ ਵਿੱਚ, ਚਾਹੇ ਉਹ ਕਿਸੇ ਦੀ ਚੁੱਕਣਾ ਵਿੱਚ ਆ ਕੇ ਜਿਹੜੇ ਬੰਦੇ ਗਲਤ ਰਸਤਾ ਅਖਤਿਆਰ ਕਰ ਲੈਂਦੇ ਨੇ, ਹਾਂ ਉਹਨਾਂ ਲਈ ਖਤਰਾ ਪੈਦਾ ਹੋ ਸਕਦਾ। ਪਰ ਜਿਹਨਾਂ ਦਾ ਕ੍ਰਿਮੀਨਲ ਰਿਕਾਰਡ ਬਹੁਤ ਵਧੀਆ ਅਤੇ ਉਹਨਾਂ ਨੂੰ caneda ਦਾ ਜਿਹੜਾ ਇਮੀਗ੍ਰਾਂਟ ਵਿਭਾਗ ਆ ਉਹ ਛੇਤੀ ਕੀਤਿਆਂ ਮੁੜਨ ਨਹੀਂ ਦਿੰਦਾ, ਕਿਉਂਕਿ ਉਹਨਾਂ ਨੂੰ ਬੰਦਿਆਂ ਦੀ ਲੋੜ ਆ। ਉੱਥੇ ਹਾਲੇ ਬਹੁਤ ਸੰਭਾਵਨਾਵਾਂ ਨੇ ਉਹਦੇ ਵਿਕਸਿਤ ਹੋਣ ਦੀਆਂ, ਇਸ ਕਰਕੇ ਉਦਾਸ ਹੋਣ ਦੀ ਲੋੜ ਨਹੀਂ। ਹਾਂ, ਆਪਣੇ ਆਪ ਨੂੰ ਬਹੁਤ ਗੰਭੀਰਤਾ ਦੇ ਨਾਲ ਮਾਨਸਿਕ ਤੌਰ 'ਤੇ ਤਵਾਜ਼ਨ ਰੱਖ ਕੇ ਬਰਾਬਰ ਬਰਾਬਰ ਆਪਣੇ ਆਪ ਨੂੰ, ਇਹ ਨਹੀਂ ਵੀ ਉਲਾਰ ਹੋਣਾ, ਇਹ ਨਹੀਂ ਹੋਣਾ ਵੀ ਉਦਾਸ ਹੋਣਾ, ਨਾ ਜੋਸ਼ ਵਿੱਚ ਆਉਣਾ ਨਾ ਉਦਾਸ ਹੋਣਾ, ਬਿਲਕੁਲ ਆਪਣੇ ਆਪ ਨੂੰ ਸੰਤੁਲਿਤ ਰੱਖ ਕੇ ਆਪਣੇ ਮਨ ਦਾ ਜਿਹੜਾ ਮਨ ਦੀ ਸੋਚ ਦਾ ਆਧਾਰ ਆ ਉਹ ਬਿਲਕੁਲ ਸੰਤੁਲਿਤ ਹੋਵੇ ਅਤੇ ਤੁਹਾਡੇ ਵਿੱਚ ਸਵੇ ਭਰੋਸਾ ਹੋਵੇ ਵੀ ਹਾਂ ਮੈਂ ਤਰੱਕੀ ਕਰਨੀ ਆ ਅਤੇ ਤੁਹਾਡਾ ਭਵਿੱਖ ਆ ਜਿਹੜਾ ਉਜਲਾ। ਉਦਾਸ ਹੋਣ ਦੀ ਲੋੜ ਨਹੀਂ, ਨਾ ਬੱਚਿਆਂ ਨੂੰ ਅਤੇ ਨਾ ਬੱਚਿਆਂ ਦੇ ਮਾਪਿਆਂ ਨੂੰ।
ਪੰਜਾਬ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਐਸੀਆਂ ਸਾਹਮਣੇ ਆਉਂਦੀਆਂ ਨੇ, ਬਹੁਤ ਸਾਰੇ ਥਾਵਾਂ ਤੇ ਪੇਰੈਂਟਸ ਨੇ ਆਪਣੇ ਬੱਚਿਆਂ ਨੂੰ ਵਾਪਸ ਬੁਲਾਇਆ ਕਿ ਉੱਥੇ ਦੇ ਹਾਲਾਤਾਂ ਨਾਲ ਜੂਝ ਸਕਣਾ ਉਹਨਾਂ ਦੇ ਲਾਡਲਿਆਂ ਲਈ ਬਹੁਤ ਮੁਸ਼ਕਲ ਆ। ਜਿਸ ਤਰ੍ਹਾਂ ਦੇ ਪੋਲੀਟੀਕਲ ਹਾਲਾਤ, ਜਿਸ ਤਰ੍ਹਾਂ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਰਿਜ਼ਾਈਨ ਕਰ ਦਿੱਤਾ ਗਿਆ, ਉਹਨੂੰ ਪੰਜਾਬੀਆਂ ਦਾ, ਸਿੱਖਾਂ ਦਾ ਖਾਸ ਕਰਕੇ ਹਮਦਰਦ ਨੇਤਾ ਮੰਨਿਆ ਜਾਂਦਾ ਸੀ। ਉਹਨੇ ਆਪਣੇ ਲੰਮੇ ਪੀਰੀਅਡ ਵਿੱਚ ਬਿਨਾਂ ਸ਼ੱਕ ਪੰਜਾਬੀਆਂ ਲਈ ਬਹੁਤ ਅੱਛੇ ਕੰਮ ਵੀ ਕੀਤੇ ਨੇ।
ਰਿਜ਼ਾਈਨ ਕਰਕੇ ਪਾਸੇ ਹੋ ਗਏ ਨੇ, ਉਹਨਾਂ ਦੀ ਪਾਰਟੀ ਦੇ ਜਿੱਤਣ ਦੀਆਂ ਸੰਭਾਵਨਾਵਾਂ ਘੱਟ ਨੇ। ਪੋਲੀਟੀਕਲੀ 'ਚ ਹਾਲਾਤ ਬਦਲਦੇ ਨੇ, ਫਿਰ ਪੰਜਾਬ ਦੇ ਪੇਰੈਂਟਸ ਜਾਂ ਪੰਜਾਬ ਦੇ ਬੱਚਿਆਂ ਤੇ ਇਹਦਾ ਕਿੰਨਾ ਕੁ ਅਸਰ ਹੈ?
ਦੇਖੋ, ਪੋਲੀਟੀਕਲ ਤੌਰ ਤੇ ਕੋਈ ਵੀ ਪਾਰਟੀ ਜਿਹੜੀ ਹੈ, ਉਹਦੇ ਵਿੱਚ ਉਹਦੀ ਜਿੱਤ ਦੇ ਵਿੱਚ ਜਾਂ ਉਹਦੀ ਹਾਰ ਦੇ ਵਿੱਚ ਹਮੇਸ਼ਾ ਜਿਹੜਾ ਉਤਰਾਅ ਚੜ੍ਹਾਅ ਬਣਿਆ ਰਹਿੰਦਾ। ਕਦੇ ਵੀ ਕੋਈ ਪਾਰਟੀ ਹੈ ਜਿਹੜੀ ਲਗਾਤਾਰ ਸੱਤਾ ਵਿੱਚ ਨਹੀਂ ਬਣੀ ਰਹਿੰਦੀ, ਚਾਹੇ ਤੁਸੀਂ ਉਹਨੂੰ ਹਿੰਦੁਸਤਾਨ ਵਿੱਚ ਦੇਖ ਲਓ, ਚਾਹੇ ਤੁਸੀਂ ਉਹਨੂੰ caneda ਵਿੱਚ ਦੇਖ ਲਓ। ਹਾਂ, ਅੱਜ ਦੇ ਹਾਲਾਤ ਕੈਸੇ ਨੇ, ਭਾਵੇਂ ਇਹ ਜਿਹੜਾ ਉਹਨੇ ਟਰੂਡੋ ਸਾਹਿਬ ਨੇ ਜਿਹੜਾ ਅਸਤੀਫਾ ਦਿੱਤਾ caneda ਦੇ ਪ੍ਰਧਾਨ ਮੰਤਰੀ ਨੇ, ਉਹਦਾ ਕਾਰਨ ਇੱਕੋ ਹੀ ਨਹੀਂ, ਉਹਦੇ ਕਾਰਨ ਬਹੁਤ ਸਾਰੇ ਨੇ, ਕਿਉਂਕਿ caneda ਇਕਨੋਮਿਕਲੀ ਤੌਰ ਤੇ ਔਖੇ ਵਕਤ ਵਿੱਚੋਂ ਲੰਘ ਰਿਹਾ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਕਾਰਨ ਬਹੁਤ ਸਾਰੇ ਹੋਣਗੇ, ਉਹ ਤਾਂ ਉੱਥੋਂ ਦੇ ਜਿਹੜੇ ਆਰਥਿਕ ਮਾਹਰ ਨੇ ਉਹ ਜ਼ਿਆਦਾ ਵਿਸਥਾਰ ਨਾਲ ਦੱਸ ਸਕਦੇ ਨੇ, ਪਰ ਜਿਹੜੀਆਂ ਚਰਚਾਵਾਂ ਨੇ ਲੋਕਾਂ ਦੇ ਵਿੱਚ ਉਹ ਇਹ ਨੇ ਵੀ ਕੋਵਿਡ ਦੇ ਦੌਰਾਨ caneda ਨੇ ਆਪਣੇ ਨਾਗਰਿਕਾਂ ਨੂੰ ਜਾਂ ਆਪਣੇ ਜਿਹੜੇ ਉਹਨਾਂ ਦੇ ਵਰਕਰ ਸੀ ਜਾਂ ਜਿਹਨਾਂ ਕੋਲ ਵਰਕ ਪਰਮਿਟ ਸੀ, ਉਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਸੰਭਾਲਿਆ, ਉਹਨਾਂ ਨੂੰ ਕਾਫੀ ਸਾਰੀ ਆਰਥਿਕ ਮਦਦ ਦਿੱਤੀ। ਉਹ ਮਦਦ ਦੇਣ ਦੇ ਨਾਲ ਤੇ ਉਹ ਜਿਹੜਾ ਆਰਥਿਕ ਢਾਂਚਾ ਸੀ ਉਹ ਡਾਵਾਂਡੋਲ ਹੋਇਆ, ਤੇ ਇਸ ਕਰਕੇ ਫਿਰ ਉਹਨਾਂ ਨੂੰ ਬੈਂਕਾਂ ਦੇ ਵਿਆਜ ਵਗੈਰਾ ਵਧਾਉਣੇ ਪਏ, ਘਰਾਂ ਦੀ ਕੀਮਤ ਉੱਪਰ ਚਲੀ ਗਈ, ਕਿਉਂਕਿ ਜਦੋਂ ਬਹੁ ਗਿਣਤੀ ਵਿੱਚ ਲੋਕ ਚਲੇ ਗਏ ਉਹਨਾਂ ਨੂੰ ਘਰ ਦੀ ਲੋੜ ਸੀ, ਤੇ ਉਹ ਡਿਮਾਂਡ ਐਂਡ ਸਪਲਾਈ ਵਾਲਾ ਜਿਹੜਾ ਇਕਨੋਮਿਕ ਦਾ ਨਿਯਮ ਹੈ, ਤੇ ਜਦੋਂ ਵਰਕਰ ਵੀ ਜ਼ਿਆਦਾ ਚਲੇ ਗਏ, ਕੰਮ ਮਿਲਣੋਂ ਹਟ ਗਿਆ, ਬੱਚਿਆਂ ਨੂੰ ਕੰਮ ਮਿਲਣੋਂ ਹਟ ਗਿਆ, ਤੇ ਜਦੋਂ ਵਰਕਰ ਘਟ ਜਾਂਦੇ ਨੇ ਫਿਰ ਬਿਲਕੁਲ ਉਹਦੀ ਸਹੀ ਤੁਹਾਨੂੰ ਜਿਹੜੀ ਮਿਹਨਤਾਨਾ ਉਹ ਸਹੀ ਮਿਲਣ ਲੱਗ ਜਾਂਦਾ। ਤੇ ਕੁੱਲ ਮਿਲਾ ਕੇ ਗੱਲ ਮੈਂ ਇਹ ਕਹਿਣਾ ਵੀ ਭਾਵੇਂ ਕੋਈ ਪਾਰਟੀ ਉੱਥੇ ਸੱਤਾ ਵਿੱਚ ਆਉਂਦੀ ਆ, ਪਰ ਉਹ ਬੰਦਿਆਂ ਤੋਂ ਬਿਨਾਂ ਜਾਂ ਨੌਜਵਾਨਾਂ ਤੋਂ ਬਿਨਾਂ, ਕਿਉਂਕਿ caneda ਦੀ ਆਪਣੀ ਜਿਹੜੀ ਪਾਪੂਲੇਸ਼ਨ ਆ ਉਹ ਪਿਛਲੇ ਲੰਮੇ ਸਮੇਂ ਵਿੱਚ ਵੱਡੀ ਤਾਦਾਦ ਵਿੱਚ ਨਹੀਂ ਵਧੀ। ਉਹਨਾਂ ਦੇ ਕੋਲ ਅਮਰੀਕਾ ਉਹਦੀ ਗਿਣਤੀ ਆ ਜਿਹੜੀ ਉਹ ਪੈਂਤੀ ਛੱਤੀ ਕਰੋੜ ਦੇ ਲਗਭਗ ਆ, ਤੇ caneda ਹਾਲੇ ਚਾਰ ਕਰੋੜ ਦੇ ਨੇੜੇ ਤੇੜੇ ਉਹਦਾ ਅੰਕੜਾ ਜਿਹੜਾ ਸਾਡੇ ਕੋਲ ਆਉਂਦਾ ਉਹ ਇਹਦੇ ਨੇੜੇ ਤੇੜੇ ਆ। ਐਗਜ਼ੈਕਟ ਤਾਂ ਨਹੀਂ ਦੱਸਿਆ ਜਾ ਸਕਦਾ, ਪਰ ਚਾਰ ਕਰੋੜ ਦੇ ਨੇੜੇ ਤੇੜੇ ਉੱਥੋਂ ਦੇ ਜਿਹੜੇ ਸਿਟੀਜ਼ਨ ਨੇ। ਤੇ ਕੁੱਲ ਮਿਲਾ ਕੇ caneda ਨੂੰ ਵੈਸੇ ਤਾਂ ਕਿਸੇ ਧਰਤੀ ਤੇ ਚਲੇ ਜਾਓ, ਤੁਹਾਡੀ ਦਿਆਨਤਦਾਰੀ, ਤੁਹਾਡੀ ਇਮਾਨਦਾਰੀ, ਤੁਹਾਡੀ ਕੁਆਲੀਫਿਕੇਸ਼ਨ ਇਹ ਇਹ ਆਪਣਾ ਪਾਰਟ ਪਲੇ ਕਰਦੀਆਂ ਨੇ। ਇੱਥੇ caneda ਵਿੱਚ ਵੀ ਦਿਆਨਤਦਾਰੀ, ਇਮਾਨਦਾਰੀ, ਤੁਹਾਡੀ ਕੁਆਲੀਫਿਕੇਸ਼ਨ, ਤੁਹਾਡੀ ਮਿਹਨਤ, ਇਹ ਸਾਰੀਆਂ ਚੀਜ਼ਾਂ ਜਦੋਂ ਤੁਸੀਂ ਚੰਗੇ ਤਰੀਕੇ ਨਾਲ ਕਰਦੇ ਹੋ ਤੇ ਕਿਸਮਤ ਤੁਹਾਡਾ ਸਾਥ ਦਿੰਦੀ ਆ, ਵਾਹਿਗੁਰੂ ਰੱਬ ਪਰਮਾਤਮਾ ਤੁਹਾਡਾ ਸਾਥ ਦਿੰਦਾ। ਕਿਉਂਕਿ ਪੰਜਾਬੀ ਦੀ ਇੱਕ ਕਹਾਵਤ ਹੈ ਵੀ ਜਿਹੋ ਜਿਹੀ ਨੀਤ ਉਹੋ ਜਿਹੀ ਮੁਰਾਦ। ਜੇ ਅਸੀਂ ਚੰਗੀ ਸੋਚ ਲੈ ਕੇ ਚੱਲਾਂਗੇ ਤੇ ਬਿਲਕੁਲ ਭਵਿੱਖ ਵੀ ਚੰਗਾ ਹੋਵੇਗਾ। ਉਦਾਸ ਹੋਣ ਦੀ ਲੋੜ ਨਹੀਂ, ਤੇ ਦਿਆਨਤਦਾਰੀ, ਇਮਾਨਦਾਰੀ, ਸਖਤ ਮਿਹਨਤ ਅਤੇ ਆਪਣੇ ਕੰਮ ਪ੍ਰਤੀ ਦਿਆਨਤਦਾਰ ਹੋਣਾ ਅਤੀ ਜ਼ਰੂਰੀ ਆ।
ਕੁੱਲ ਮਿਲਾ ਕੇ ਹਾਲਾਤ ਜਿਸ ਤਰ੍ਹਾਂ ਦੇ ਗਿਆਨੀ ਜੀ ਉਹਨਾਂ ਨੇ ਦੱਸਿਆ, ਕੁੱਲ ਮਿਲਾ ਕੇ ਹਾਲਾਤ ਨੇ ਜਿਹੜੇ ਉਹ ਅੱਛੇ ਨਜ਼ਰ ਆਉਂਦੇ ਨੇ, ਚੰਗੀਆਂ ਸੰਭਾਵਨਾਵਾਂ ਨਜ਼ਰ ਆਉਂਦੀਆਂ ਨੇ। ਸੋ ਮਾਪਿਆਂ ਨੂੰ, ਬੱਚਿਆਂ ਨੂੰ ਬਹੁਤਾ ਚਿੰਤਤ ਹੋਣ ਦੀ ਹਾਲ ਦੀ ਘੜੀ ਲੋੜ ਨਹੀਂ। caneda ਦੇ ਹਾਲਾਤ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਸਨ ਸਰਦਾਰ ਤਰਲੋਚਨ ਸਿੰਘ ਘੁੰਮਦੀ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ੍ਰੀ ਅਕਾਲ।